ਸਿਮਰਨਜੀਤ, ਜੋ ਕੋਲਕਾਤਾ 'ਚ ਹੋਇਆ, ਜਿੱਥੇ ਇੱਕ ਬਹੁਤ ਬੇਰਹਿਮੀ ਨਾਲ ਇੱਕ ਔਰਤ ਡਾਕਟਰ ਦਾ ਰੇਪ ਹੋਇਆ, ਫਿਰ ਉਹਦਾ ਕਤਲ ਕਰ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਵਾ, ਕਿਉਂਕਿ ਤੁਸੀਂ ਪੀੜਿਤ ਲੋਕਾਂ ਦੇ ਨਾਲ 2017 16 17 ਤੋਂ ਜੁੜੇ ਹੋਏ ਜੇ, ਇਸ ਤਰ੍ਹਾਂ ਦੇ ਵਾਕਿਆ ਦੁਬਾਰਾ ਦੁਬਾਰਾ ਕਿਉਂ ਹੁੰਦੇ ਆ?
ਸਰ, ਅਸਲ ਦੇ ਵਿੱਚ ਇਹ ਵਾਕਿਆ ਤਾਂ ਲਗਾਤਾਰ ਚੱਲਦੇ ਰਹਿੰਦੇ ਆ। ਹਰ 15 ਮਿੰਟ ਦੇ ਵਿੱਚ ਇੱਕ ਰੇਪ ਹੁੰਦਾ ਆ, ਹਰ ਘੰਟੇ 4 ਰੇਪ ਹੁੰਦੇ ਨੇ। ਤਾਂ ਗੱਲ ਇਹ ਆ ਕਿ ਕੁਝ ਕੇਸ ਸਾਹਮਣੇ ਆ ਜਾਂਦੇ ਆ, ਉਹ ਇੰਨੇ ਕੁ ਗਰੂਸਮ ਹੁੰਦੇ ਆ ਕਿ ਸਾਹਮਣੇ ਆ ਜਾਂਦੇ ਆ, ਤੇ ਕੁਝ ਦੇ ਵਿੱਚ ਗੱਲ ਦੱਬ ਦਿੱਤੀ ਜਾਂਦੀ ਹੈ ਤੇ ਪੀੜਤ ਨੂੰ ਚੁੱਪ ਕਰਾ ਦਿੱਤਾ ਜਾਂਦਾ ਆ। ਸੋ ਬੇਸਿਕ ਇਹਦਾ ਰੀਜ਼ਨ ਤਾਂ ਸਰ ਸਿੰਪਲ ਜਿਹੀ ਗੱਲ ਆ ਕਿ ਸਾਡੇ ਲੋਕਾਂ ਦੀ ਮਾਨਸਿਕਤਾ ਜਿਹੜੀ ਆ ਕਿ ਉਹ ਇੰਨੀ ਕੁ ਗਿਰ ਚੁੱਕੀ ਆ, ਉਹਨਾਂ 'ਚ ਨੈਤਿਕਤਾ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਉਹਨਾਂ ਨੂੰ ਲੱਗਦਾ ਸੀ ਆਪਣੀ ਫਰਸਟ੍ਰੇਸ਼ਨ ਕੱਢਣੀ ਹੈ, ਕਿਸ ਤਰੀਕੇ ਨਾਲ ਕੱਢਣੀ ਆ, ਤਾਂ ਸੌਫਟ ਟਾਰਗੇਟ ਲੱਭ ਕੇ ਕੱਢਦੇ ਆ। ਪਰ ਕਲਕੱਤਾ ਵਾਲਾ ਜੋ ਇਨਸੀਡੈਂਟ ਆ, ਉਹ ਸਿਰਫ ਕੋਈ ਫਰਸਟ੍ਰੇਸ਼ਨ ਕੱਢਣ ਵਾਲਾ ਨਹੀਂ ਲੱਗ ਰਿਹਾ। ਉਹਦੇ ਵਿੱਚ ਤਾਂ ਇੰਜ ਲੱਗ ਰਿਹਾ ਜਿਵੇਂ ਡਾਕਟਰ ਸਾਹਿਬ ਨੂੰ ਤੇ ਹੋਰ ਬਹੁਤ ਸਾਰਿਆਂ ਨੂੰ ਚੁੱਪ ਕਰਾਉਣ ਲਈ ਇੱਕ ਕਿਸਮ ਦੀ ਸਜ਼ਾ ਦਿੱਤੀ ਗਈ ਆ ਤੇ ਦਿਖਾਇਆ ਗਿਆ ਆ ਕਿ ਜੇ ਕੋਈ ਹੋਰ ਵੀ ਉਹਨਾਂ ਦੇ ਖਿਲਾਫ ਜੋ ਵੀ ਕੋਈ ਇੱਕ ਸੈਕਸ ਰੈਕੇਟ ਦੀ ਵੀ ਗੱਲ ਸਾਹਮਣੇ ਆ ਰਹੀ ਆ ਵੀ ਜੇ ਕੋਈ ਹੋਰ ਵੀ ਸਾਹਮਣੇ ਖੜਾ ਹੋਊਗਾ ਤਾਂ ਉਹਦੇ ਨਾਲ ਵੀ ਆਹੀ ਹਾਲ ਹੋਊਗਾ, ਤੇ ਇੱਕ ਕਿਸਮ ਦਾ ਉਹ ਇਹਨਾਂ ਨੇ ਉਹ ਡਰਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਉਸ ਐਡਾ ਘਟੀਆ, ਐਡਾ ਹੀਨੀਅਸ ਕ੍ਰਾਈਮ ਜਿਹੜਾ ਹੈਗਾ ਆ, ਹੌਰੀਬਲ ਮਰਡਰ ਪਲੱਸ ਮਲਟੀਪਲ, ਇਹ ਕਹਿ ਲਓ ਕਿ ਗੈਂਗ ਰੇਪ ਕਰਕੇ, ਮਲਟੀਪਲ ਟਾਈਮ ਰਿਪੀਟਡ ਆਫੈਂਸ ਕਰਕੇ, ਤੇ ਜਿਸ ਤਰੀਕੇ ਨਾਲ ਉਹਨਾਂ ਨੂੰ ਬੇਰਹਿਮੀ ਨਾਲ ਮਾਰਿਆ ਗਿਆ, ਉਹ ਇੱਕ ਸਾਈਕੋਪੈਥ ਦਾ ਕੰਮ ਹੈਗਾ ਆ। ਉਹ ਨਾਰਮਲ ਕੱਲਾ ਇੱਕ ਜਿਹੜਾ ਇੱਕ ਰੇਪ ਕਮਿਟ ਕਰਨ ਵਾਲਾ ਕ੍ਰਿਮੀਨਲ ਹੁੰਦਾ ਆ, ਉਹਦੇ ਨਾਲੋਂ ਇਹ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਆ ਇੱਕ ਸਾਈਕੋਪੈਥ ਦਾ ਕੰਮ ਲੱਗ ਰਿਹਾ ਆ।
ਸਿਮਰਨਜੀਤ, ਇਹ ਦੱਸੋ ਕਿ ਇਸ ਕੇਸ ਦੇ ਵਿੱਚ ਇੰਜ ਲੱਗ ਰਿਹਾ ਵੀ ਜਿਹੜੀਆਂ ਅਥਾਰਟੀ ਸੀ, ਇੱਕ ਮੰਦਭਾਗਾ ਵਾਕਿਆ ਹੋ ਸਕਦਾ ਵਾ, ਉਸ ਤੋਂ ਬਾਅਦ ਅਸੀਂ ਆਸ ਕਰਦੇ ਹਾਂ ਕਿ ਜਿਹੜੀਆਂ ਅਥਾਰਟੀਜ਼ ਆ, ਡਾਕਟਰਸ ਆ ਜਾਂ ਜਿਹੜੇ ਪ੍ਰਿੰਸੀਪਲ ਆ ਜਾਂ ਡਾਇਰੈਕਟਰ ਨੇ, ਉਹ ਇੱਕਦਮ ਜੋ ਬਣਦਾ ਕਦਮ ਹੈ ਉਹ ਚੁੱਕਣਗੇ।
ਜੀ,
ਇਸ ਕੇਸ ਦੇ ਵਿੱਚ ਇੰਜ ਲੱਗ ਰਿਹਾ ਵੀ ਇਸ ਮਸਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਇਸ ਕੇਸ ਦੇ ਵਿੱਚ ਇਹਨੂੰ ਇੱਕ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ।
ਦੱਬਿਆ ਜਾ ਰਿਹਾ।
ਇਹਦੇ ਪਿੱਛੇ ਤੁਹਾਨੂੰ ਕੀ ਲੱਗਦਾ, ਕੋਈ ਸਿਆਸੀ ਹਦਾਇਤਾਂ ਸੀ ਜਾਂ ਤੁਹਾਨੂੰ ਲੱਗਦਾ ਵਾ ਵੈਸੇ ਹੀ ਇਹ ਲੋਕਾਂ ਦੀ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਹੈ?
ਸਰ, ਅਗਰ ਆਪਾਂ ਇਸ ਚੀਜ਼ ਨੂੰ ਦੇਖੋ ਜਿਹੜਾ ਕਲਕੱਤਾ ਆ, ਕਲਕੱਤਾ ਦੇ ਵਿੱਚ ਇੱਕ ਸੋਨਾਗਾਚੀ ਨਾਂ ਦੀ ਜਗ੍ਹਾ ਹੈਗੀ ਆ ਜਿੱਥੇ ਆਲਰੇਡੀ ਮਤਲਬ ਪੇਡ ਸੈਕਸ ਲੋਕਾਂ ਨੂੰ ਮਿਲਦਾ ਆ।
ਹਾਂ ਹਾਂ
ਪਰ ਇਹੋ ਜਿਹਾ ਵੀ ਹੋਊਗਾ ਕਿ ਜਿੱਥੇ ਲੋਕ ਸੋਨਾਗਾਚੀ ਨਹੀਂ ਜਾਣਾ ਚਾਹੁੰਦੇ, ਪਰ ਕਈ ਅੰਡਰਗਰਾਉਂਡ ਜਿਹੜੇ ਸੈਕਸ ਰੈਕੇਟ ਚੱਲਦੇ ਹੁੰਦੇ ਨੇ।
ਹੂੰ ਹੂੰ
ਸੋ ਜਿੰਨੀਆਂ ਕੁ ਗੱਲਾਂ ਸਾਹਮਣੇ ਆ ਰਹੀਆਂ ਨੇ, ਪਹਿਲਾਂ ਵੀ ਆਈ ਆ ਕਿ ਕੋਈ ਸੈਕਸ ਰੈਕੇਟ ਚੱਲ ਰਿਹਾ ਸੀ ਜਿਹਦੀ ਕੰਪਲੇਂਟ ਇਹਨਾਂ ਨੇ, ਡਾਕਟਰ ਸਾਹਿਬ ਨੇ ਕੀਤੀ ਸੀਗੀ ਤੇ ਇਹਨਾਂ ਦੀ ਗੱਡੀ ਤੱਕ ਕ੍ਰੈਸ਼ ਕੀਤੀ ਗਈ ਸੀਗੀ।
ਹੂੰ ਹੂੰ ਓਕੇ।
ਤਾਂ ਇਸ ਤੋਂ ਇਹੀ ਲੱਗਦਾ ਹੈ ਕਿ ਇਹਨਾਂ ਨੂੰ ਸੈਕਸ ਰੈਕੇਟ ਦਾ ਪਤਾ ਲੱਗ ਗਿਆ, ਉਸ ਚੀਜ਼ ਨੂੰ ਨਾ ਦੁਨੀਆ ਦੇ ਸਾਹਮਣੇ ਆਵੇ ਨਾ ਗੱਲ ਸਾਹਮਣੇ ਆਵੇ, ਉਸ ਚੀਜ਼ ਨੂੰ ਦਬਾਉਣ ਦੀ ਖਾਤਰ ਇਹ ਮਿਲੀ ਭੁਲੀ ਇਹ ਆ ਅਥਾਰਟੀਜ਼, ਐਲੀਟ ਕਲਾਸ ਨੇ ਮਿਲ ਕੇ ਕੰਮ ਨੂੰ ਅੰਜਾਮ ਦਿੱਤਾ ਆ।
ਹੂੰ ਹੂੰ
ਇਸੇ ਕਰਕੇ ਸਰ ਜਿਹੜੀ ਚੀਜ਼ ਕਲੀਅਰ ਦਿਖ ਰਹੀ ਆ ਕਿ ਇਹ ਇੱਕ ਮਰਡਰ ਦਿਖ ਰਿਹਾ ਆ, ਕੋਈ ਵੀ ਸੁਸਾਈਡ ਇਸ ਤਰੀਕੇ ਨਾਲ ਨਹੀਂ ਕਰਦਾ ਜਿਸ ਤਰੀਕੇ ਨਾਲ ਇਹਨੂੰ ਸੁਸਾਈਡ ਕੇਸ ਦਿਖਾਉਣ ਦੀ ਪਹਿਲਾਂ ਕੋਸ਼ਿਸ਼ ਕੀਤੀ, ਔਰ 3 ਘੰਟੇ ਤੱਕ ਮਾਂ-ਬਾਪ ਨੂੰ ਡੈੱਡ ਬੋਡੀ ਤੋਂ ਦੂਰ ਰੱਖਣਾ। ਸਰ, ਜਿਹੜੇ ਐਵੀਡੈਂਸ ਮਿਟਾਉਣ ਲਈ ਤਾਂ ਅੱਧਾ ਘੰਟਾ ਕਾਫੀ ਹੁੰਦਾ ਆ। ਸੋ 3 ਘੰਟੇ ਦੇ ਵਿੱਚ ਤਾਂ ਉਹਨਾਂ ਨੇ ਸਾਰੇ ਐਵੀਡੈਂਸ ਸਾਫ਼ ਕਰਕੇ ਤੇ ਮਾਹੌਲ ਹੋਰ ਤਰੀਕੇ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹਦੇ ਵਿੱਚ ਅਥਾਰਟੀਜ਼ 100% ਇਨਵੋਲਵ ਆ ਇਹਦੇ ਵਿੱਚ ਹੋਰ ਵੀ। ਔਰ ਸਰ ਇੱਕ ਗੱਲ ਹੋਰ, ਉੱਥੇ ਦੇਖੋ ਜੀ ਮਮਤਾ ਬੈਨਰਜੀ ਧਰਨੇ ਤੇ ਬੈਠੇ ਆ, ਇੱਕ ਸੀਐਮ ਨੂੰ ਧਰਨੇ ਤੇ ਬਹਿਣ ਦੀ ਕੀ ਲੋੜ ਪਈ ਆ?
ਉਹਦੇ ਕਾਰਵਾਈ ਕਰੇ ਨਾ, ਉਹਦੇ ਕਾਰਵਾਈ ਕਰੇ।
ਅਥਾਰਟੀ, ਸੀਐਮ ਹੈਜ਼ ਅਥਾਰਟੀ, ਹਾਂਜੀ, ਉਹਨਾਂ ਦਾ ਕੰਮ ਐਕਸ਼ਨ ਲਵੇ। ਉਹਨਾਂ ਨੂੰ ਸੋਲੀਡੈਰਿਟੀ ਉਹਦੇ ਲਈ ਉਹ ਅਲੱਗ ਇੱਕ ਕੋਈ ਵੀ ਹਾਂਜੀ ਠੀਕ ਆ ਮੈਂ ਉਹਨਾਂ ਦੀ ਆਤਮਾ ਲਈ ਕੁਝ ਕਰਨਾ ਚਾਹੁੰਦੀ ਹਾਂ, ਉਹ ਅਲੱਗ ਰੱਖਿਆ ਜਾ ਸਕਦਾ ਸੀ। ਪਰ that was the time ਜਦੋਂ ਉਹਨਾਂ ਨੂੰ ਸਟ੍ਰਿਕਟ ਐਕਸ਼ਨ ਲੈਣ ਦੀ ਲੋੜ ਸੀਗੀ। ਉਹ ਜਿਨ੍ਹਾਂ ਨੇ ਉਸ ਨੂੰ ਸੁਸਾਈਡ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜਿਹੜਾ ਹੈਗਾ ਉਸ ਸਮੇਂ ਸਸਪੈਂਡ ਕਰਨ ਦੀ ਲੋੜ ਸੀਗੀ, ਉਸ ਸਮੇਂ ਪ੍ਰਿੰਸੀਪਲ ਨੂੰ ਡਿਸਮਿਸ ਕਰਨ ਦੀ ਲੋੜ ਸੀਗੀ, ਉਸ ਸਮੇਂ ਪੁਲਿਸ ਐਕਸ਼ਨ ਜਿਹੜਾ ਗਲਤ ਹੋਇਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਲੋੜ ਸੀਗੀ। ਹੋਮ ਮਿਨਿਸਟਰੀ, ਚੀਫ ਮਿਨਿਸਟਰ, ਸਾਰਾ ਕੁਝ ਇਹਨਾਂ ਦੇ ਅੰਡਰ ਸੀਗਾ।
ਬਿਲਕੁਲ, ਮੈਂ ਐਗਰੀ,
ਸੋ ਉਹਨਾਂ ਨੇ ਕਿਉਂ ਨਹੀਂ ਕੀਤਾ?
ਮੈਂ ਬਿਲਕੁਲ ਐਗਰੀ ਕਰਦਾ ਕਿ ਜੇ ਇਹੋ ਜਿਹੀ ਗੱਲ ਇੱਕ ਉਸ ਸਟੇਟ 'ਚ ਹੋ ਰਹੀ ਹੈ ਜਿੱਥੇ ਦੀ ਚੀਫ ਮਿਨਿਸਟਰ ਇੱਕ ਖੁਦ ਔਰਤ ਆ, ਬਹੁਤ ਮੰਦਭਾਗੀ ਗੱਲ ਹੈ। ਸਿਮਰਨਜੀਤ, ਮੈਂ ਇਸ ਤੋਂ ਥੋੜਾ ਜਿਹਾ ਹਟ ਕੇ ਗੱਲ ਕਰਨੀ ਚਾਹੁੰਦਾ। ਕੁਝ ਸਾਲ ਪਹਿਲਾਂ ਜਦੋਂ ਇਦਾਂ ਦੇ ਹਾਦਸੇ ਹੋਏ ਤੇ ਉਸ ਤੋਂ ਬਾਅਦ ਅਦਾਲਤਾਂ ਨੇ ਵਿਸਾਖਾ ਗਾਈਡਲਾਈਨਸ ਇਸ਼ੂ ਕੀਤੀਆਂ ਸੀ ਕਿ ਜਿਹੜੀਆਂ ਔਰਤਾਂ ਵਰਕ ਪਲੇਸ ਦੇ ਵਿੱਚ ਉਹਨਾਂ ਨੂੰ ਕੋਈ ਹਰੈਸਮੈਂਟ ਨਾ ਹੋਵੇ।
ਹਾਂਜੀ, ਜਦੋਂ ਭੰਵਰੀ ਦੇਵੀ ਕੇਸ ਹੋਇਆ ਸੀਗਾ ਰਾਜਸਥਾਨ ਦੇ ਵਿੱਚ, ਭੰਵਰੀ ਦੇਵੀ ਤੋਂ ਬਾਅਦ Vishakha versus State of Rajasthan case ਹੋਇਆ। ਇੱਕ ਐਨਜੀਓ ਸੀਗੀ ਜਿਹਨੇ ਉਹ ਪੀਆਈਐਲ ਤੋਂ ਅੱਗੋਂ ਬਣਾਇਆ ਸੀਗਾ ਤੇ ਸਰ ਉਹਦੇ ਵਿੱਚ sexual harassment at work place ਤੇ ਬਣਿਆ ਸੀਗਾ sir, but that act is just a toothless tiger. ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ। ਉਹ ਇੱਕ ਐਜ਼ ਅ ਬਲੈਕਮੇਲ ਟੂਲ ਜ਼ਰੂਰ ਯੂਜ਼ ਹੁੰਦਾ ਆ, ਬਟ ਉਹ ਕੁਝ ਵੀ ਇਫੈਕਟਿਵ ਜਿਹੜੀ ਹੈਗੀ ਆ ਉਹ ਮੈਕੈਨਿਜ਼ਮ ਨਹੀਂ ਦਿੰਦਾ ਇਸ ਚੀਜ਼ ਲਈ।
ਤੁਸੀਂ ਕਿਹਾ ਵਾ ਕਿ ਵਿਸਾਖਾ ਗਾਈਡਲਾਈਨ ਸਿਰਫ ਟੁੱਥਲੈਸ ਟਾਈਗਰ ਹੈ, ਸੋ ਉਸ ਟਾਈਗਰ ਨੂੰ ਟੁੱਥ ਦੇਣ ਦੀ, ਵਾਕਈ ਉਹਨੂੰ ਪਾਵਰਫੁਲ ਬਣਾਉਣ ਲਈ ਕੀ ਕਰਨ ਦੀ ਲੋੜ ਹੈ?
ਸਰ ਉਹਦੇ ਵਿੱਚ ਸਖਤ ਸਜ਼ਾਵਾਂ ਹੋਣ। ਸਰ ਉਹਦੇ ਵਿੱਚ ਮੈਕਸਿਮਮ ਜਿਹੜਾ ਹੈਗਾ ਨਾ, ਉਹਦੇ ਵਿੱਚ ਜਿਹੜਾ ਇੱਕ outrage of modesty of women ਨੂੰ ਕੰਸੀਡਰ ਕੀਤਾ ਜਾਂਦਾ ਆ। ਉਹਦੇ ਵਿੱਚ ਇੱਕ ਇੰਟਰਨਲ ਕਮੇਟੀ ਬੈਠਦੀ ਆ, that is just ਮਤਲਬ ਇਹ ਕਹਿ ਲਓ ਕਿ ਇੱਕ ਸਿਵਲ ਕਮੇਟੀ ਬੈਠਦੀ ਆ, ਜਦ ਕਿ ਉਹਦੇ ਤੇ ਇਮੀਡੀਏਟਲੀ ਐਕਸ਼ਨ ਇਹ ਆ ਕਿ ਇਹੋ ਜਿਹੇ ਕੇਸਸ ਦੇ ਵਿੱਚ ਇਮੀਡੀਏਟ ਕੌਗਨੀਜੈਂਸ ਲੈਣ ਦੀ ਲੋੜ ਆ, ਰੈਦਰ ਦੈਨ ਕਿ ਉਹਦੇ ਵਿੱਚ ਪਹਿਲਾਂ ਇੰਟਰਨਲ ਇਨਵੈਸਟੀਗੇਸ਼ਨ ਹੋਵੇ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਕੇਸਿਸ ਉਹਨਾਂ ਦੇ ਵਿੱਚ ਤਾਂ ਇਮੀਡੀਏਟ ਕਾਰਵਾਈ ਹੋਣੀ ਬਣਦੀ ਹੈ, ਰੈਦਰ ਦੈਨ ਕਿ ਉਹਨੂੰ ਬੈਠ ਕੇ ਦੇਖਿਆ ਜਾਵੇ ਜੀ ਹੋਇਆ ਕਿ ਨਹੀਂ ਹੋਇਆ। ਫਿਰ ਮੈਨੇਜਮੈਂਟ ਦੱਬ ਦਿੰਦੀ ਹੈ ਜੀ ਉਸ ਚੀਜ਼ ਨੂੰ।
ਮੈਨੇਜਮੈਂਟ ਨੂੰ ਹੁੰਦਾ ਸਾਡੀ ਬਦਨਾਮੀ ਹੋਊਗੀ ਔਰ ਹਮੇਸ਼ਾ ਕੇਸ ਦੱਬ ਦਿੱਤੇ ਜਾਂਦੇ ਨੇ।
ਔਰ ਵਿਕਟਿਮ ਦੇ ਉੱਪਰ ਸ਼ਾਇਦ ਪ੍ਰੈਸ਼ਰ ਵੀ ਪੈ ਜਾਂਦਾ ਓਨੇ ਚਿਰ 'ਚ।
ਜੀ, ਵਿਕਟਮ ਦੇ ਉੱਤੇ ਪ੍ਰੈਸ਼ਰ ਵੀ ਪੈਂਦਾ ਆ ਔਰ ਉਸ ਦੇ ਵਿੱਚ ਤਾਂ ਕੰਪਰੋਮਾਈਜ਼ ਦੀ ਵੀ ਪ੍ਰੋਵੀਜ਼ਨ ਹੈਗੀ ਆ ਉਹਦੇ ਵਿੱਚ ਤਾਂ ਕਿ ਮਾਫੀ ਮੰਗੀ ਜਾਏਗੀ। ਉਹ ਬਹੁਤ ਛੋਟੇ ਐਕਟਸ ਲਈ ਆ ਸਰ। ਇਹ ਬਹੁਤ ਮਤਲਬ ਇਹ ਤਾਂ ਸੀਰੀਅਸ ਆਫੈਂਸ ਤੋਂ ਵੀ ਕਿਤੇ ਜ਼ਿਆਦਾ ਰੇਅਰੈਸਟ ਆਫ ਰੇਅਰ ਕੇਸ 'ਚ ਫਾਲ ਕਰਨ ਵਾਲਾ ਕੇਸ ਆ। ਇਹਦੇ ਵਿੱਚ ਤਾਂ ਉਹ ਐਕਟ ਕੰਮ ਹੀ ਨਹੀਂ ਕਰਦਾ। ਉਹ ਐਕਟ ਨੂੰ ਇਹ ਸਾਰੀਆਂ ਚੀਜ਼ਾਂ ਵੀ ਡੀਲ ਕਰਨੀਆਂ ਚਾਹੀਦੀਆਂ ਨੇ।
ਸਿਮਰਨਜੀਤ, ਇਹ ਮਸਲਾ ਕੈਲਕਟਾ 'ਚ ਹੋਇਆ, ਆਪਣੇ ਪੰਜਾਬ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਪੰਜਾਬ, ਚੰਡੀਗੜ੍ਹ, ਹਰਿਆਣਾ, ਇਸ ਰੀਜਨ ਦੇ ਵਿੱਚ ਔਰਤਾਂ ਪ੍ਰਤੀ, ਜਿਹੜੀਆਂ ਕੰਮ ਕਰਦੀਆਂ ਔਰਤਾਂ, ਉਹਨਾਂ ਪ੍ਰਤੀ ਕਿਹੋ ਜਿਹਾ ਰਵੱਈਆ ਤੁਸੀਂ ਨੋਟਿਸ ਕਰਦੇ ਜੀ?
ਜੀ ਸਰ, ਦੇਖੋ, ਜੇ ਕੋਈ ਔਰਤ ਘਰ ਤੋਂ ਬਾਹਰ ਪੈਰ ਪੁੱਟਦੀ ਆ, ਜ਼ਿਆਦਾਤਰ ਸਮਾਜ ਨੂੰ ਹੀ ਉਹ ਪਸੰਦ ਨਹੀਂ ਹੁੰਦੀ ਹੈਗੀ, ਚਾਹੇ ਕੋਈ ਕਿੰਨਾ ਵੀ ਕਹਿ ਲੇ।
ਹੂੰ
ਹਜੇ ਵੀ ਸਾਡੇ ਲੋਕਾਂ ਸਾਨੂੰ ਨਾ ਕਾਨੂੰਨਨ ਆਜ਼ਾਦੀ ਮਿਲ ਚੁੱਕੀ ਆ, ਸਾਨੂੰ ਕਾਨੂੰਨਨ ਇਕੁਐਲਿਟੀ ਮਿਲ ਚੁੱਕੀ ਆ, ਬਟ ਜੋ ਜੈਂਡਰ ਇਕੁਐਲਿਟੀ ਇਨ ਰਿਐਲਿਟੀ ਚਾਹੀਦੀ ਆ, ਉਹ ਹਲੇ ਵੀ ਨਹੀਂ ਹੈਗੀ।
ਹੂੰ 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 ਹੂੰ
ਮਾਈਂਡਸੈਟ ਨਹੀਂ ਹੈਗਾ ਲੋਕਾਂ ਦਾ। ਜਦੋਂ ਹੁਣ ਇਸ ਚੀਜ਼ ਨੂੰ ਮੈਂ ਇੱਕ ਹੋਰ ਪੱਖ ਦੱਸਦੀ ਆ ਕਿ ਜੇ ਇੱਕ ਵਰਕਿੰਗ ਵੂਮਨ ਦਾ ਘਰ ਟੁੱਟਦਾ ਆ, ਉਹਦੇ ਵਿੱਚ ਸਿਰਫ ਉਸ ਵਰਕਿੰਗ ਵੂਮਨ ਨੂੰ ਰਿਸਪੌਂਸਿਬਲ ਮੰਨਿਆ ਜਾਂਦਾ।
ਹੂੰ
ਉਹਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਉਹ ਘਰ ਵੀ ਕੰਮ ਕਰਦੀ ਆ, ਬਾਹਰ ਵੀ ਕੰਮ ਕਰਦੀ ਆ, ਤੇ ਵੀ ਜਦਕਿ ਜੇ ਹਸਬੈਂਡ ਹੈ ਤਾਂ ਉਹਨਾਂ ਨੂੰ ਮਿਲ ਜੁਲ ਕੇ ਸਾਰਾ ਕੰਮ ਸੰਭਾਲਣਾ ਚਾਹੀਦਾ ਆ, ਇੱਕੋ ਤੇ ਜ਼ਿੰਮੇਵਾਰੀ ਨਹੀਂ।
ਹੂੰ ਹੂੰ
ਉਸ ਚੀਜ਼ ਨੂੰ ਲੈ ਕੇ ਵੀ ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਦੋਨੋਂ ਪੱਖ ਨੇ ਉਹਦੇ ਵਿੱਚ।
ਹੂੰ ਸਿਮਰਨਜੀਤ, ਇਸ ਕੇਸ ਦੇ ਵਿੱਚ
ਇਹ ਤਾਂ ਚੰਗਾ ਨਹੀਂ ਹੈਗਾ ਸਾਡੇ ਲੋਕਾਂ ਦਾ।
ਇਸ ਕੇਸ ਦੇ ਵਿੱਚ ਮਮਤਾ ਬੈਨਰਜੀ ਨੇ ਇੱਕ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿ ਜਿਹੜੀ ਸਜ਼ਾ ਵਾ ਉਹਨੂੰ ਹੋਰ ਸਖਤ ਕਰ ਦੇਣਾ ਚਾਹੀਦਾ, ਇੱਕ ਮਿਸਾਲੀ ਸਜ਼ਾ ਦੇਣੀ ਚਾਹੀਦੀ ਆ ਜਿਹੜੇ ਜ਼ਬਰ ਜਨਾਹ ਦੇ ਕੇਸ ਨੇ।
ਜੀ
ਕਿਸ ਤਰ੍ਹਾਂ ਦੀ ਮਿਸਾਲੀ ਸਜ਼ਾ ਤੁਹਾਡੇ ਮੁਤਾਬਕ ਹੋਣੀ ਚਾਹੀਦੀ ਹੈ ਜਿਹੜੇ ਲੋਕੀ ਇਹੋ ਜਿਹੀ ਘਿਨਾਉਣੀ ਹਰਕਤ ਕਰਦੇ?
sir, I'm really very sorry sir, ਮੈਂ ਨਾ ਮਮਤਾ ਬੈਨਰਜੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਸੀ, ਮੈਨੂੰ ਉਹ ਮਤਲਬ ਇੱਕ ਸਟਰੋਂਗ ਲੇਡੀ ਲੱਗਦੇ ਸੀ, ਬਟ ਉਹ ਪਤਾ ਹੀ ਨਹੀਂ ਕਿਉਂ ਇਹੋ ਜਿਹੇ ਐਕਟ ਕਰ ਰਹੇ ਨੇ ਸਰ।
ਹੂੰ
ਜਦ ਜਿਹੜਾ ਇਹ ਡਾਕਟਰ ਵਾਲਾ ਮਸਲਾ ਹੈ, already rarest of rare case ਚ ਆ ਰਿਹਾ ਔਰ ਇਹਦੇ ਵਿੱਚ ਫਾਂਸੀ ਦੀ ਸਜ਼ਾ ਹੋਣੀ ਆ।
ਹੂੰ
ਫਾਂਸੀ ਤੋਂ ਉੱਤੇ ਵਾਲੀ ਕਿਹੜੀ ਸਜ਼ਾ ਹੁੰਦੀ ਹੈ, ਤੁਸੀਂ ਇਹ ਦੱਸੋ?
ਬਿਲਕੁਲ ਠੀਕ ਹੈ।
ਮਤਲਬ ਇਹ ਮਤਲਬ ਕਿ ਆਲਰੇਡੀ ਜਿਹੜਾ BNS ਆਇਆ ਆ ਜਾਂ ਜਿਹੜਾ ਪੌਕਸੋ ਵੀ ਹੈਗਾ ਆ ਜਾਂ ਹੋਰ, ਇਹਨਾਂ ਦੇ ਵਿੱਚ ਆਲਰੇਡੀ ਸਜ਼ਾ ਬਹੁਤ ਸਖਤ ਹੈਗੀ ਆ। ਜਦੋਂ ਮਰਡਰ ਕਮ ਰੇਪ ਆਉਂਦਾ ਸਰ, ਉਹ already rarest of rare case fall ਕਰ ਜਾਂਦਾ ਆ ਐਂਡ ਉਹਦੇ ਵਿੱਚ ਫਾਂਸੀ ਦੀ ਸਜ਼ਾ ਆ।
ਹੂੰ ਹੂੰ
ਫਾਂਸੀ ਤੋਂ ਉੱਤੇ ਤਾਂ ਕੋਈ ਸਜ਼ਾ ਹੈ ਹੀ ਨਹੀਂ ਗੀ।
ਸੋ ਇਹਦਾ ਮਤਲਬ ਇਹ ਚਿੱਠੀ ਜਿਹੜੀ ਹੈ ਇੱਕ ਐਵੇਂ ਵਾਈਟ ਵਾਸ਼ ਜਾਂ ਆਪਣੇ ਤੋਂ ਜ਼ਿੰਮੇਵਾਰੀ ਹਟਾਉਣ ਵਾਲੀ ਗੱਲ ਹੈ।
ਸਰ ਉਹ ਬਿਲਕੁਲ ਸਰ, ਉਹ ਇਹੋ ਜਿਹੀਆਂ ਹਰਕਤਾਂ ਕਰਕੇ ਹੀ ਤਾਂ ਉਹ ਜਿਹੜੇ ਆ ਸ਼ੱਕ ਦੇ ਘੇਰੇ ਚ ਆ ਰਹੇ ਆ। ਉਹ ਕਿਸੇ ਨੂੰ ਬਚਾ ਰਹੇ ਨੇ, ਮੈਨੂੰ ਜੋ ਲੱਗਦਾ ਹੈ, ਇਹ ਮੇਰੀ ਓਪੀਨੀਅਨ ਆ ਕਿ ਉਹ ਕਿਸੇ ਨੂੰ ਬਚਾ ਰਹੇ ਆ, ਕਿਉਂਕਿ ਉਹਨਾਂ ਨੂੰ ਸਟ੍ਰਾਈਕ ਕਰਨ ਦੀ ਲੋੜ ਨਹੀਂ ਸੀ, ਉਹਨਾਂ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਸੀਗੀ, ਉਹਨਾਂ ਨੂੰ ਐਕਸ਼ਨ ਲੈਣ ਦੀ ਲੋੜ ਸੀਗੀ।
ਹੂੰ ਹੂੰ ਹੂੰ
ਸ਼ੀ ਵਾਸ ਮਤਲਬ ਉਹ ਈਵਨ ਹੈਲਥ ਮਿਨਿਸਟਰੀ ਦੇ ਵੀ ਹੈੱਡ ਉਹ ਨੇ, ਸੋ ਉਸ ਸਮੇਂ ਉਹਨਾਂ ਨੂੰ ਐਕਸ਼ਨ ਲੈਣ ਦੀ ਲੋੜ ਸੀਗੀ।
ਹੂੰ
ਉਹ ਜੋ ਕੰਮ ਵੀ ਕਰ ਰਹੇ ਆ, ਪ੍ਰਧਾਨ ਮੰਤਰੀ has nothing to do with this, because ਉਹਨਾਂ ਨੇ ਆਲਰੇਡੀ ਇੱਕ ਐਕਟ ਪਾਸ ਬਣਾਤਾ ਆ। ਉਸ ਐਕਟ ਦੇ ਵਿੱਚ ਆਲਰੇਡੀ ਪ੍ਰੋਵੀਜ਼ਨ ਪਾਤੀ ਆ ਫਾਂਸੀ ਦੀ ਸਜ਼ਾ ਦੀ, ਫਿਰ ਹੋਰ ਆਪਾਂ ਉਹਦੇ ਵਿੱਚ ਕੀ ਲੈ ਕੇ ਆਵਾਂਗੇ? ਯੈਸ, ਜਿਹੜਾ sexual harassment at work place ਹੈਗਾ ਆ, ਉਹਨੂੰ ਜ਼ਰੂਰ ਮਜ਼ਬੂਤ ਕਰਨ ਦੀ ਲੋੜ ਹੈ ਸਰ। ਉਹਦੀ ਤਾਂ ਗਾਈਡੈਂਸ ਵੀ ਨਹੀਂ ਹੁੰਦੀ। ਮੈਂ ਤੁਹਾਡੇ ਨਾਲ ਇੱਕ ਸ਼ੇਅਰ ਕਰਦੀ ਹਾਂ ਕਿ ਇੱਥੇ ਬਹੁਤ ਸਾਰੀਆਂ ਉਹਦੇ ਐਕਟ ਦੇ ਅਕੋਰਡਿੰਗ 7 ਤੋਂ ਵੱਧ ਕਿਤੇ ਵੀ ਵਰਕਿੰਗ ਜਿੱਥੇ ਮੇਲ ਜਾਂ ਫੀਮੇਲ ਹੈਗੇ ਆ, 7 ਤੋਂ ਵੱਧ ਮੈਂਬਰ ਕਿਤੇ ਕੰਮ ਕਰਦੇ ਆ, ਤਾਂ ਉਹਨਾਂ ਨੂੰ sexual harassment at work place committee ਬਣਾਉਣੀ ਪਊਗੀ, ਇੰਟਰਨਲ ਕੰਪਲੇਂਟ ਕਮੇਟੀ। ਪਰ ਸਰ, ਇੱਥੇ ਜਿੱਥੇ ਨੰਬਰਸ ਆਫ ਲੋਕ ਵੀ ਕੰਮ ਕਰਦੇ ਆ ਕੰਪਨੀਆਂ ਦੇ ਵਿੱਚ, ਉਹਨਾਂ ਨੂੰ ਵੀ sexual harassment at work place ਦੀ ਜਿਹੜੀ ਪੋਸ਼ ਕਮੇਟੀ ਹੁੰਦੀ, ਉਹਦੀ ਜਾਣਕਾਰੀ ਨਹੀਂ ਹੈਗੀ। ਔਰ ਉਸ ਦੇ ਹਿਸਾਬ ਨਾਲ ਐਵਰੀ ਮੰਥ ਐਂਡ ਐਨੂਅਲੀ ਜਿਹੜਾ ਡਿਸਟ੍ਰਿਕਟ ਮੈਜਿਸਟ੍ਰੇਟ ਆ, ਉਹਨਾਂ ਨੇ ਪੂਰੇ ਡਿਸਟ੍ਰਿਕਟ ਦੀਆਂ ਜਿੰਨੀਆਂ ਵੀ ਕੰਪਨੀਆਂ ਆ, ਜਿੰਨੇ ਵੀ ਵਰਕ ਪਲੇਸ ਆ, ਉਹਨਾਂ ਤੋਂ ਰਿਪੋਰਟ ਲੈਣੀ ਆ। ਬਟ ਕੋਈ ਰਿਪੋਰਟ ਵੀ ਨਹੀਂ ਲਈ ਜਾਂਦੀ।
ਠੀਕ ਹੈ ਸਿਮਰਨਜੀਤ, ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜੁੜੇ। Thank you.
ਜੀ ਸਰ, ਜੀ ਸਰ, ਓਕੇ ਜੀ।